ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੈ ਕੇ ਆਏ ਜੀ ਨਵਾਂ ਗੀਤ, ਨਵੀਂ ਵੀਡੀਓ ਦੇ ਨਾਲ ਕਰਦੇ ਹਾਂ ਸ਼ੁਰੂਆਤ। ਤੇ ਜਿਹੜਾ ਇਹ ਗੀਤ ਹੈ ਜੀ, ਇਸ ਦਾ ਨਾਮ ਹੈ ਬੰਬੀਹਾ। ਜਦੋਂ ਵੀ ਕਿਸੇ ਲੜਕੇ ਦਾ ਜਾਂ ਲੜਕੀ ਦੀ ਮੈਰਿਜ ਹੁੰਦੀ ਆ, ਉਦੋਂ ਜਦੋਂ ਨਾਨਕੇ ਆਉਂਦੇ ਨੇਗੇ ਜੀ, ਫਿਰ ਉਹ ਬੰਬੀਹਾ ਬੁਲਾਉਂਦੇ ਨੇ। ਤੇ ਇਸ ਬੰਬੀਹੇ ਨੂੰ ਜਿਸ ਵਿਸਤਾਰ ਨਾਲ ਬੁਲਾਇਆ ਗਿਆ ਹੈ, ਉਸ ਤਰ੍ਹਾਂ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਜੀ।
ਨੀ ਬੰਬੀਹਾ ਬੋਲੇ ਸਾਡੀ ਬੀਬੀ ਕੁੜੀ ਦੇ ਵਾਰ, ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ ਸਾਡੀ ਬੀਬੀ ਕੁੜੀ ਦੇ ਵਾਰ, ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਤਾਰਾਂ ਨੀ, ਇੱਥੇ ਖੜ ਖੜ ਦੇਖਣ ਨਾਰਾਂ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੀਬੀ ਕੁੜੀ ਦੇ ਵਾਰ ਨੀ ਬੰਬੀਹਾ ਬੋਲੇ। ਤਾਂ ਬੋਲੇ ਸਾਰੀ ਰਾਤ ਜੀ ਬੰਬੀਹਾ ਬੋਲੇ। ਬੀਹੇ ਨੂੰ ਲੱਗੇ ਕੁੰਡੇ ਨੀ, ਇੱਥੇ ਖੜ ਖੜ ਦੇਖਣ ਮੁੰਡੇ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੀਹੇ ਨੂੰ ਲੱਗੇ ਲਾਂਚੇ ਨੀ, ਖੜੇ ਦੇਖਣ ਮੁੰਡੇ ਦੇ ਚਾਚੇ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਟਾਕੀਆਂ, ਇੱਥੇ ਖੜ ਖੜ ਦੇਖਣ ਚਾਚੀਆਂ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਸਾਡੇ ਆਇਆਂ ਦੇ, ਸਾਡੇ ਆਇਆਂ ਦੇ ਸ਼ਗਨ ਮਨਾ ਬੀਬੀ ਜੀ, ਸਾਡੇ ਆਇਆਂ ਦੇ, ਸਾਡੇ ਆਇਆਂ ਦੇ ਸ਼ਗਨ ਮਨਾ ਬੀਬੀ ਜੀ, ਸਾਡੇ ਆਇਆਂ ਦੇ।
ਅਸੀਂ ਤੇਰੇ ਆਈਆਂ ਜੀ ਬੀਬੀ, ਮੰਜਾ ਪੀੜੀ ਹਾਜ਼ਰ ਕਰ ਅਸੀਂ ਤੇਰੇ ਆਈਆਂ ਜੀ
ਬੀਬੀ ਮੰਜਾ ਪੀੜੀ ਹਾਜ਼ਰ ਕਰ, ਅਸੀਂ ਤੇਰੇ ਆਈਆਂ ਜੀ। ਬੀਬੀ ਦਾਣਾ ਪਾਣੀ ਹਾਜ਼ਰ ਕਰ, ਅਸੀਂ ਤੇਰੇ ਆਈਆਂ ਜੀ। ਬੀਬੀ ਦਾਣਾ ਪਾਣੀ ਹਾਜ਼ਰ ਕਰ, ਅਸੀਂ ਨਹੀਂਓ ਖਾਣੀ ਜਵਾਰ। ਲੱਡੂ ਜਲੇਬੀ ਹਾਜ਼ਰ ਕਰ, ਅਸੀਂ ਨਹੀਂਓ ਖਾਣੀ ਜਵਾਰ। ਲੱਡੂ ਜਲੇਬੀ ਹਾਜ਼ਰ ਕਰ, ਅਸੀਂ ਤੇਰੇ ਆਈਆਂ ਜੀ। ਮੰਜਾ ਪੀੜੀ ਹਾਜ਼ਰ ਕਰ, ਅਸੀਂ ਤੇਰੇ ਆਈਆਂ ਜੀ। ਮੰਜਾ ਪੀੜੀ ਹਾਜ਼ਰ ਕਰ। ਵਧਾਈਆਂ ਬੀਬੀ ਤੈਨੂੰ ਵਧਾਈਆਂ ਜੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਜੀ। ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ ਵਧਾਈਆਂ ਜੀ। ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ। ਹੁਣ ਕਿੱਧਰ ਗਈਆਂ ਵੇ ਵੀਰੇ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਵੇ ਵੀਰੇ ਤੇਰੀਆਂ ਨਾਨਕੀਆਂ, ਹੁਣ ਕਿੱਧਰ ਗਈਆਂ ਵੇ ਵੀਰੇ ਤੇਰੀਆਂ ਦਾਦਕੀਆਂ, ਬਾਰਾਂ ਤਾਲਕੀਆਂ, ਹੁਣ ਕਿੱਧਰ ਗਈਆਂ ਵੇ ਵੀਰੇ ਤੇਰੀਆਂ ਦਾਦਕੀਆਂ, ਬਾਰਾਂ ਤਾਲਕੀਆਂ।
ਧੰਨਵਾਦ ਜੀ ਸਾਰਿਆਂ ਦਾ। ਜੇ ਤੁਹਾਨੂੰ ਇਹ ਸਾਡਾ ਬੰਬੀਹਾ ਗੀਤ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਵੀ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਕਰਿਓ।